ਲਓ ਜੀ, ਅਸੀਂ ਕਰਦੇ ਹਾਂ ਭਾਈ ਗੋਭੀ ਦਾ ਹੁਣ ਕੱਦੂਕਸ। ਗੋਭੀ ਦੀ ਸਬਜ਼ੀ ਖਾ ਖਾ ਸਾਡਾ ਅੱਕ ਗਿਆ ਜੀ, ਤੇ ਅੱਜ ਅਸੀਂ ਗੋਭੀ ਵਾਲੇ ਪਰੌਂਠੇ ਪਕਾ ਲੈਂਦੇ ਆਂਗੇ। ਹੁਣ ਗੋਭੀ ਦਾ ਕੱਦੂਕਸ ਕਰੀ ਜਾਂਦੇ ਆਂਗੇ। ਕੱਦੂਕਸ ਕਰਕੇ ਉਦੋਂ ਬਾਅਦ ਥੋੜ੍ਹੀ ਜਿਹੀ ਇਹਦੇ ਵਿੱਚ ਹਰੀ ਮਿਰਚ ਬਰੀਕ ਬਰੀਕ ਕੱਟ ਦਾਂਗੇ ਤੇ ਇੱਕ ਗੰਢਾ ਜੇ ਪਾਉਣਾ ਤਾਂ ਬਰੀਕ ਬਰੀਕ ਕੱਟ ਕੇ ਗੰਢਾ ਪਾ ਦਾਂਗੇ ਤੇ ਧਨੀਆ ਥੋੜ੍ਹਾ ਜਿਹਾ ਧਨੀਆ ਪਾ ਦਾਂਗੇ, ਲੂਣ ਮਿਰਚ ਆਪਦੇ ਸਵਾਦ ਅਨੁਸਾਰ ਪਾ ਦਾਂਗੇ ਤੇ ਫਿਰ ਗੋਭੀ ਵਾਲੇ ਪਰੌਂਠੇ ਬਣਾ ਕੇ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਇਹਦੇ ਵਿੱਚ ਜਿਹੜਾ ਆਪਾਂ ਨੇ ਮਸਾਲਾ ਪਾਉਣਾ ਸੀਗਾ, ਲੂਣ ਮਿਰਚ ਮਸਾਲਾ ਪਾਤਾ, ਥੋੜ੍ਹਾ ਜਿਹਾ ਬਰੀਕ ਕੱਟਿਆ ਗੰਢਾ ਪਾਤਾ, ਸਾਨੂੰ ਤਾਂ ਵਧੀਆ ਲੱਗਦਾ, ਥੋੜ੍ਹੀ ਜਿਹੀ ਬਰੀਕ ਹਰੀ ਮਿਰਚ ਪਾਤੀ। ਇਹਨੂੰ ਆਪਾਂ ਹੁਣ ਰਲਾ ਲੈਂਦੇ ਆਂਗੇ। ਹਲਦੀ ਕਿਉਂਕਿ ਅਸੀਂ ਪਾਉਂਦੇ ਨਹੀਂ ਹੈਗੇ, ਸਾਨੂੰ ਕਚਿਆਣ ਜਿਹੀ ਆਉਂਦੀ ਹੈ ਹਲਦੀ ਦੀ। ਕਈਆਂ ਨੂੰ ਵਧੀਆ ਵੀ ਲੱਗਦੀ ਹੈ, ਕਈ ਪਾ ਵੀ ਲੈਂਦੇ ਨੇ, ਵੀ ਸਾਨੂੰ ਨਹੀਂ ਵਧੀਆ ਲੱਗਦੀ ਹੈਗੀ, ਅਸੀਂ ਨਹੀਂ ਪਾਉਂਦੇ ਹੈਗੇ। ਹੁਣ ਆਪਾਂ ਨੇ ਤੇ ਹੁਣ ਆਪਾਂ ਕਰੀਏ ਪੇੜਾ। ਰੋਟੀ ਪਾ ਕੇ ਉਹ ਵੱਡੀ 'ਚ ਪਾ ਦਾਂਗੇ, ਛੋਟੀ ਪਾ ਹਾਂ, ਇੱਕ ਛੋਟੀ ਬਣਾ।
ਵੱਡੀ। ਲਓ ਜੀ, ਹੁਣ ਮੰਮੀ ਨੇ ਰੋਟੀ ਵੇਲਤੀ ਹੈ। ਦੇਖੋ, ਅੱਗ ਵੀ ਬੁਝ ਗਈ ਉੱਧਰ। ਚਲੋ, ਉਹ ਪਾਤੀ ਹੁਣ ਗੋਭੀ ਰੋਟੀ 'ਚ।
ਅੱਜ ਅਸੀਂ ਪਰੌਂਠੇ ਟਾਈਪ ਬਣਾ ਕੇ ਦਿਖਾਉਣੇ ਆਂਗੇ। ਅੱਗੇ ਅਸੀਂ ਰੋਟੀਆਂ 'ਚ ਹੀ ਪਾ ਦਿੰਦੇ ਤੇ ਗੋਲ ਰੋਟੀ ਗੋਲ ਬਣਾ ਦਿੰਦੇ ਤੇ ਜੀ। ਮੁੱਕ ਗਈ, ਚਲ ਅੱਗ ਸਾਡੀ ਬੁਝ ਚੁੱਕੀ ਜੀ। ਇੱਕ ਤਾਂ ਮੇਰੇ ਐਨਕ ਨਹੀਂ ਲੱਗੀ, ਐਨਕ ਤਾਂ ਮੈਨੂੰ ਬਹੁਤ ਉਹ ਹੈ। ਤੂੰ ਬੋਲਤਾ ਪਿਆ ਦੱਸ। ਆਟਾ ਤਾਂ ਦੇਖ ਲੈ ਕਿੰਨਾ ਬੰਨਿਆ।
ਲਓ ਜੀ, ਰੋਟੀ ਅਸੀਂ ਵੇਲਤੀ। ਇੱਧਰ ਅਸੀਂ ਇੱਕ ਪਰੌਂਠੇ ਨੂੰ ਘਿਓ ਲਾਤਾ। ਸੇਕ ਵਾਲਾ ਲੱਗਦਾ ਤਵਾ ਉਰਾਂ ਨੂੰ ਕਰਦੇ ਮਾੜਾ ਜਿਹਾ ਵੇਲ ਲਾ। ਇੱਕ ਪਰੌਂਠੇ ਨੂੰ ਅਸੀਂ ਘਿਓ ਲਾਤਾ। ਹੁਣ ਦੂਜੇ ਦੇ ਵਿੱਚ ਅਸੀਂ ਗੋਭੀ ਦਾ ਜਿਹੜਾ ਕੱਦੂਕਸ ਕਰਿਆ ਗਾ ਉਹ ਪਾ ਰਹੇ ਹਾਂਗੇ। ਅੱਜ ਅਸੀਂ ਪਰੌਂਠਾ ਟਾਈਪ ਬਣਾਉਂਦੇ ਆਂਗੇ। ਅੱਗੇ ਅਸੀਂ ਗੋਲੀ ਰੋਟੀ ਵਾਂਗੂ ਬਣਾ ਦਿੰਦੇ ਤੇ ਨਾਲ ਨਾਲ ਆਹ ਵੀ ਰੋਟੀ ਨਾਲ ਉਹ ਹੋ ਜਾਵੇ, ਰੜ ਜਾਵੇ। ਇੱਧਰੋਂ ਆ ਬਣ ਗਿਆ ਪਰੌਂਠਾ। ਬਾਹਲੇ ਲੋਕ ਭਾਈ ਥੋੜ੍ਹਾ ਜਿਹਾ ਕੱਚਾ ਜਿਹਾ ਪਰੌਂਠਾ ਖਾਂਦੇ ਨੇ, ਸਾਨੂੰ ਥੋੜ੍ਹਾ ਜਿਹਾ ਰੜੇ ਜਿਹੇ ਤੇ ਵੱਧ ਸੁਭਾਅ ਹੈਗਾ। ਆ ਵੇਲ ਕੇ ਪਾ ਚੁੱਕੇ ਹਾਂ। ਹੁਣ ਆਪਾਂ ਘੀ ਲਾ ਦਈਏ ਤੇ ਪਰੌਂਠਾ ਬਣ ਕੇ ਤਿਆਰ ਹੋ ਗਿਆ। ਪਰੌਂਠਾ ਪਕਾਤਾ ਆ, ਦੇਸੀ ਘਿਓ ਧਰਤਾ, ਨਾਲ ਦਹੀਂ ਧਰਤਾ। ਘਿਓ ਨਾਲ ਖਾਣੀ ਆ ਘਿਓ ਨਾਲ ਖਾ ਲਓ ਡੋਬ ਕੇ ਵਿੱਚ, ਤੇ ਦਹੀਂ ਨਾਲ ਖਾਣੀ ਆ ਦਹੀਂ ਨਾਲ ਖਾ ਲਓ। ਲੈ ਕਮਲਦੀਪ, ਖਾ ਪੁੱਤ, ਖਾ ਕੇ ਦੱਸ ਕਿਵੇਂ ਬਣੀ। ਲੈ ਫੜਾਇਆ ਕਮਲਦੀਪ ਨੂੰ।